ਸਰਹੰਦ ਦੇ ਪ੍ਰੀਤਨਗਰ ਦੇ ਇੱਕ ਜਵਾਨ ਦੀ ਕਪੂਰਥਲਾ ਦੇ ਵਿੱਚ ਡਿਊਟੀ ਦੇ ਦੌਰਾਨ ਮੌਤ ਹੋ ਜਾਂਦੀ ਹੈ ਤੇ ਫੌਜੀ ਦਾ ਮ੍ਰਿਤਕ ਸਰੀਰ ਜੋ ਕਿ ਬਕਸੇ ਦੇ ਵਿੱਚ ਬੰਦ ਹੋ ਕੇ ਜਦ ਘਰ ਪਹੁੰਚਿਆ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੋ ਗਿਆ ਤੇ ਜਵਾਨ ਦੀ ਮੌਤ ਦੇ ਨਾਲ ਸ਼ਹਿਰ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸਿਆ ਜਾ ਰਿਹਾ ਹੈ ਕਿ ਫੌਜੀ ਜਗਬੀਰ ਸਿੰਘ ਚੀਮਾ, ਜੋ ਕਿ 2004 ਦੇ ਵਿੱਚ ਸੈਨਾ ਦੇ ਵਿੱਚ ਭਰਤੀ ਹੋਇਆ ਸੀ, ਉਸ ਦੀ ਉਮਰ 38 ਸਾਲਾਂ ਦੀ ਸੀ। ਇਸ ਮੌਕੇ ਪੱਤਰਕਾਰ ਦੇ ਨਾਲ ਗੱਲਬਾਤ ਕਰਦਿਆਂ ਹੋਇਆ ਜਿਹੜੇ ਇਲਾਕੇ ਦੇ ਮੋਤਬਰ ਲੋਕ, ਉਹਨਾਂ ਦਾ ਕਹਿਣਾ ਹੈ ਕਿ ਜਗਬੀਰ ਸਿੰਘ ਦੀ 27 ਦਸੰਬਰ ਨੂੰ ਹਾਰਟ ਅਟੈਕ ਦੇ ਕਾਰਨ ਮੌਤ ਹੁੰਦੀ ਹੈ ਤੇ ਮ੍ਰਿਤਕ ਜਗਬੀਰ ਸਿੰਘ ਚੀਮਾ ਦਾ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੇ ਨਜ਼ਦੀਕ ਸ਼ਮਸ਼ਾਨ ਘਾਟ ਦੇ ਵਿੱਚ ਸਰਕਾਰੀ ਸਨਮਾਨਾਂ ਦੇ ਨਾਲ ਅੰਤਮ ਸੰਸਕਾਰ ਕੀਤਾ ਗਿਆ। ਇਸ ਮੌਕੇ ਫਤਿਹਗੜ੍ਹ ਸਾਹਿਬ ਵਿਧਾਨ ਸਭਾ ਇਲਾਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਦਾ ਕਹਿਣਾ ਹੈ ਕਿ ਫੌਜੀ ਜਗਬੀਰ ਸਿੰਘ ਦੇ ਵਿਆਹ ਨੂੰ 12 ਸਾਲ ਹੋ ਚੁੱਕੇ ਸਨ, 10 ਸਾਲ ਦੀ ਲੜਕੀ ਤੇ 2 ਸਾਲ ਦਾ ਲੜਕਾ ਵੀ ਸੀ। ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰ ਨੂੰ ਪੰਜਾਬ ਸਰਕਾਰ ਦੇ ਵੱਲੋਂ ਜੋ ਮਾਲੀ ਮਦਦ ਹੈ, ਉਹ ਜ਼ਰੂਰ ਦਿੱਤੀ ਜਾਵੇਗੀ।
ਇੱਕ ਸਾਡਾ ਭਰਾ ਜਗਵੀਰ ਸਿੰਘ, ਜਿਹੜਾ ਕਿ ਹੌਲਦਾਰ ਸੀ ਫੌਜ 'ਚ, ਕਪੂਰਥਲਾ ਕੰਟੋਨਮੈਂਟ ਸੀ, ਅੱਜ ਸਾਨੂੰ ਸਦੀਵੀ ਵਿਛੋੜਾ ਦੇ ਗਿਆ, ਸ਼ਹੀਦ ਹੋਇਆ ਡਿਊਟੀ ਤੇ ਆਪਣੀ ਤੇ। ਬਹੁਤ ਦੁੱਖ ਦੀ ਗੱਲ ਹੈ। ਔਰ ਇਹ ਪਰਿਵਾਰ ਪਹਿਲਾਂ ਵੀ 6 ਮਹੀਨੇ ਪਹਿਲਾਂ ਇਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਔਰ ਅੱਜ ਛੋਟੇ ਛੋਟੇ ਬੱਚੇ ਆ, ਉਹਨਾਂ ਦੀ ਵਾਈਫ, ਸਾਡੀ ਭੈਣ ਮਾਤਾ, ਮੈਂ ਮਿਲ ਕੇ ਆਇਆ। ਬੜਾ ਦੁਖਦਾਈ ਸਮਾਂ ਹੈ। ਇਹ ਸਮਾਂ ਐਸਾ ਹੁੰਦਾ ਹੈ ਕਿ ਸਿਰਫ ਦੁੱਖ ਹੀ ਬਣਾਇਆ ਜਾ ਸਕਦਾ, ਬਾਕੀ ਕੁਝ ਕੀਤਾ ਨਹੀਂ ਜਾ ਸਕਦਾ, ਪਰਮਾਤਮਾ ਦਾ ਭਾਣਾ ਹੁੰਦਾ ਹੈ। ਔਰ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ, ਸਾਡੀ ਭੈਣ ਨੂੰ ਵਿਸ਼ਵਾਸ ਦਿਵਾਉਂਦੇ ਕਿ ਦੇਖੋ, ਇਹ ਤਾਂ ਵਾਹਿਗੁਰੂ ਦਾ ਭਾਣਾ ਮੰਨਣਾ ਪੈਣਾ। ਪੰਜਾਬ ਸਰਕਾਰ ਵੱਲੋਂ ਜੋ ਵੀ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਜੋ ਉਹ ਸਾਰੀਆਂ ਦਵਾਵਾਂਗੇ ਬੱਚਿਆਂ ਨੂੰ, ਚਾਹੇ ਨੌਕਰੀ ਦੀ ਗੱਲ, ਨੌਕਰੀ ਦਾ ਵੀ ਬਿਲਕੁਲ ਇੰਤਜ਼ਾਮ ਕਰਕੇ ਦੇਵਾਂਗੇ। ਪਰ ਅਸਲ ਸੱਚ ਇਹ ਕਿ ਆਪਾਂ ਮੋੜ ਨਹੀਂ ਸਕਦੇ, ਜਗਵੀਰ ਨੂੰ ਮੋੜ ਨਹੀਂ ਸਕਦੇ। ਇਹ ਤਾਂ ਛੋਟੀਆਂ ਗੱਲਾਂ ਰਹਿ ਜਾਂਦੀਆਂ ਪਿੱਛੇ, ਜੋ ਜ਼ਿੰਮੇਵਾਰੀਆਂ ਸਰਕਾਰਾਂ ਦੀਆਂ ਤਾਂ ਪੂਰੀਆਂ ਕਰਨੀਆਂ ਹੀ ਹੁੰਦੀਆਂ ਨੇ। ਲੇਕਿਨ ਸਾਡਾ ਉਹ ਭਰਾ ਜਿਹੜਾ ਦੇਸ਼ ਲਈ ਸ਼ਹਾਦਤ ਹੋਇਆ, ਉਹਨੂੰ ਸਲਾਮ ਕਰਦੇ ਆ।
ਅੱਜ ਬਹੁਤ ਹੀ ਭਰੇ ਮਨ ਦੇ ਨਾਲ ਆਪ ਸਭ ਨੂੰ ਦੱਸਦਾ ਕਿ ਸਾਡੇ ਇਲਾਕੇ ਦਾ ਇੱਕ ਨੌਜਵਾਨ ਜਗਵੀਰ ਸਿੰਘ ਚੀਮਾ, ਜੋ ਕਿ ਆਰਮੀ ਦੇ ਵਿੱਚ ਮੁਲਾਜ਼ਮ ਸਨ, ਦਫੇਦਾਰ ਹੌਲਦਾਰ ਆਪਣਾ ਕਪੂਰਥਲੇ ਉਹਨਾਂ ਦੀ ਬਤੌਰ ਡਿਊਟੀ ਚੱਲ ਰਹੀ ਸੀ ਤੇ ਉਸ ਦੌਰਾਨ ਡਿਊਟੀ ਦੇ ਉਹਨਾਂ ਨੂੰ ਸ਼ੂਗਰ ਦਾ ਅਟੈਕ ਆਉਣ ਕਰਕੇ ਅਕਾਲ ਚਲਾਣਾ ਕਰ ਗਏ ਤੇ ਛੋਟੇ ਛੋਟੇ ਤਿੰਨ ਬੱਚੇ ਨੇ, ਜਿਸ 'ਚ ਦੋ ਬੇਟੀਆਂ ਤੇ ਇੱਕ ਸਾਲ ਡੇਢ ਸਾਲ ਦਾ ਉਹਨਾਂ ਦਾ ਬੇਟਾ ਹੈ। ਤੇ ਸਾਡੇ ਇਲਾਕੇ ਦੇ ਵਿੱਚ ਬਹੁਤ ਹੀ ਰੋਸ ਪਾਇਆ ਜਾ ਰਿਹਾ ਹੈ ਤੇ ਇੱਕ ਨੌਜਵਾਨ ਦੀ ਇਸ ਤਰ੍ਹਾਂ ਅਚਾਨਕ ਚਲੇ ਜਾਣਾ ਇੱਕ ਬਹੁਤ ਮੰਦਭਾਗੀ ਖਬਰ ਹੈ, ਸਾਡੇ ਵਾਸਤੇ ਬਹੁਤ ਵੱਡਾ ਇੱਕ ਸਦਮਾ ਹੈ। ਸਾਡੇ ਸਾਰੇ ਇਲਾਕੇ ਦੇ ਵਿੱਚ ਪ੍ਰੀਤਨਗਰ ਬੱਸੀ ਰੋਡ ਸਰਹੰਦ ਦੇ ਉਹਨਾਂ ਦਾ ਨਿਵਾਸ ਸੀਗਾ ਤੇ ਇੰਨਾ ਕੁਝ ਕਹਿੰਦਾ ਮੈਂ ਤੁਹਾਡਾ ਧੰਨਵਾਦ ਕਰਦਾ।